ਇਹ ਆਲੀਸ਼ਾਨ ਇਮਾਰਤ Mohali ਦੀ ਅਤਿ ਆਧੁਨਿਕ ਕਿਸਾਨ ਮੰਡੀ ਹੈ, ਜਿਸ ਨੂੰ ਸਾਲ 2014 ਚ ਅਕਾਲੀ ਸਰਕਾਰ ਵੇਲੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਕਿਸਾਨਾਂ ਨੂੰ ਮੰਡੀਕਰਨ ਦੀ ਸਹੂਲਤ ਦੇਣ ਦੇ ਲਈ ਕਰੀਬ 50 ਕਰੋੜ ਦੀ ਲਾਗਤ ਦੇ ਨਾਲ ਤਿਆਰ ਕਰਵਾਇਆ ਗਿਆ ਸੀ। ਪਰ ਸੱਤਾ ਤਬਦੀਲੀ ਤੋਂ ਬਾਅਦ ਇਹ ਮੰਡੀ ਸਮੇਂ ਦੀਆਂ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋ ਗਈ। ਕੈਪਟਨ ਸਰਕਾਰ ਵੇਲੇ ਤਾਂ ਸਿਹਤ ਮਹਿਕਮੇ ਨੇ ਇਸ ਨੂੰ ਗੋਦਾਮ ਹੀ ਬਣਾ ਕੇ ਰੱਖ ਦਿੱਤਾ। ਦਰਅਸਲ ਕਰੋਨਾ ਕਾਲ ਸਮੇਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਨੇ ਇਸ ਥਾਂ ਨੂੰ ਸਾਲ 2020 ਚ ਮੰਡੀ ਬੋਰਡ ਤੋਂ ਕਰੀਬ 32 ਲੱਖ ਰੁਪਏ ਮਹੀਨਾ ਕਿਰਾਏ ਤੇ ਲਿਆ ਸੀ ਤੇ ਇੱਥੇ ਕਰੋੜਾਂ ਰੁਪਏ ਦੀਆਂ ਦਵਾਈਆਂ ਅਤੇ ਸਿਹਤ ਮਹਿਕਮੇ ਦਾ ਹੋਰ ਸਾਜ਼ੋ ਸਮਾਨ ਲਿਆ ਕੇ ਰੱਖਿਆ, ਪਰ ਮੁੜ ਇਸ ਸਾਰੇ ਸਮਾਨ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਜੋ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ, ਉਹ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਸਰਕਾਰੀ ਪੈਸੇ ਦੀ ਬਰਬਾਦੀ ਕੀਤੀ ਗਈ, ਕਿਉਂਕਿ ਇੱਥੇ ਰੱਖੀਆਂ ਜ਼ਿਆਦਾਤਰ ਦਵਾਈਆਂ ਦੀ ਵਰਤੋਂ ਦੀ ਮਿਆਦ ਪੁੱਗ ਚੁੱਕੀ ਹੈ। ਬਾਕੀ ਸਮਾਨ ਕਬਾੜ ਬਣ ਚੁੱਕਿਆ ਹੈ, ਕਿਉਂਕਿ ਕਰੋਨਾ ਕਾਲ ਸਮੇਂ ਕੈਪਟਨ ਸਰਕਾਰ ਨੇ ਲੋਕਾਂ ਤੱਕ ਇਹ ਦਵਾਈਆਂ, ਪੀਪੀਈ ਕਿੱਟਾਂ, ਮਾਸਕ ਅਤੇ ਹੋਰ ਸਮਾਨ ਪਹੁੰਚਦਾ ਹੀ ਨਹੀਂ ਕੀਤਾ। ਤੇ ਜਦੋਂ ਸਾਲ 2022 ਚ ਬਦਲਾਅ ਦਾ ਨਾਅਰਾ ਲਾ ਕੇ ਆਪ ਸਰਕਾਰ ਸੱਤਾ ਦੇ ਵਿੱਚ ਆਈ, ਤਾਂ ਉਸਨੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਦਾਅਵੇ ਤਾਂ ਕੀਤੇ, ਪਰ ਇਹਨਾਂ ਦਵਾਈਆਂ ਅਤੇ ਹੋਰ ਸਮਾਨ ਦੀ ਵਰਤੋਂ ਦੇ ਵੱਲ ਧਿਆਨ ਨਹੀਂ ਦਿੱਤਾ, ਜਾਂ ਇੰਜ ਕਹਿ ਲਈਏ ਕਿ ਇਸ ਕਰੋੜਾਂ ਰੁਪਏ ਦੇ ਸਮਾਨ ਨੂੰ ਮਿੱਟੀ ਹੋਣ ਦਿੱਤਾ ਤੇ ਨਵੇਂ ਮੁਹੱਲਾ ਕਲੀਨਿਕ ਖੋਲ੍ਹ ਕੇ ਵਾਹ ਵਾਹੀ ਖੱਟਣ ਦੀ ਕੋਸ਼ਿਸ਼ ਕੀਤੀ। ਪਰ ਹੁਣ ਮੰਡੀ ਬੋਰਡ ਨੇ ਇਸ ਥਾਂ ਨੂੰ ਖਾਲੀ ਕਰਨ ਵਾਸਤੇ ਸਰਕਾਰ ਨੂੰ ਪੱਤਰ ਲਿਖਿਆ। ਕਰੀਬ 7.75 ਕਰੋੜ ਰੁਪਏ ਬਕਾਇਆ ਕਿਰਾਏ ਦੇ ਭੁਗਤਾਨ ਦੀ ਮੰਗ ਕੀਤੀ ਗਈ ਹੈ।
7,84,17,615 ਕਰੋੜ ਰੁਪਏ ਇਹਦਾ ਕਿਰਾਇਆ ਬਣ ਗਿਆ। ਇਹਦੇ ਵਿੱਚ ਅਸੀਂ ਉਹਨਾਂ ਨੂੰ ਪੰਜਾਬ ਹੈਲਥ ਮਿਸ਼ਨ ਨੂੰ ਰਿਕੁਐਸਟ ਕੀਤੀ ਸੀ ਕਿ ਸਾਡਾ ਇੱਕ ਤਾਂ ਕਿਰਾਇਆ ਦਿਓ, ਦੂਜਾ ਇਹ ਜਗ੍ਹਾ ਖਾਲੀ ਕਰੋ, ਕਿਉਂਕਿ ਅਸੀਂ ਕੁਛ ਦੁਕਾਨਾਂ ਵੇਚੀਆਂ ਨੇ, ਅਸੀਂ ਹੋਰ ਦੁਕਾਨਾਂ ਵੀ ਵੇਚਣੀਆਂ ਚਾਹੁੰਦੇ ਹਾਂ ਤਾਂ ਕਿ ਇਹ ਮੰਡੀ ਨੂੰ ਸੁਚੱਜੇ ਢੰਗ ਨਾਲ ਚਲਾਇਆ ਜਾ ਸਕੇ। ਮੈਂ ਪਰਸਨਲੀ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਸਾਡੇ ਸਿਹਤ ਮੰਤਰੀ ਨੇ ਮਾਨਯੋਗ, ਉਹਨਾਂ ਨੂੰ ਵੀ ਰਿਕੁਐਸਟ ਕਰੀ ਸੀ ਕਿ ਡਾਕਟਰ ਸਾਹਿਬ, ਇਹ ਜਗ੍ਹਾ ਸਾਡੀ ਖਾਲੀ ਕਰਾ ਕੇ ਦਿਓ ਅਤੇ ਨਾਲ ਕਿਰਾਇਆ ਵੀ ਜੋ ਸਾਡਾ ਮੰਡੀ ਬੋਰਡ ਦਾ ਬਣਦਾ ਦਿਓ, ਤਾਂ ਕਿ ਅਸੀਂ ਇਸ ਮੰਡੀ ਨੂੰ ਵਧੀਆ ਢੰਗ ਨਾਲ ਚਲਾ ਸਕੀਏ, ਕਿਉਂਕਿ ਇਸ ਮੰਡੀ ਦੇ ਵਿੱਚ ਫਰੂਟ ਐਂਡ ਵੈਜੀਟੇਬਲ, ਮੈਂ ਤਾਂ ਇਹ ਵੀ ਚਾਹੁੰਦਾ ਕਿ ਇੱਥੇ ਫਲਾਵਰਸ ਦਾ ਵੀ ਅਸੀਂ ਇੱਕ ਸਿਸਟਮ ਬਣਾਈਏ ਕਿ ਫੁੱਲਾਂ ਦੀ ਵਪਾਰ ਵੀ ਇੱਥੋਂ ਹੋ ਸਕੇ। ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਅਤੇ ਮੈਨੂੰ ਉਮੀਦ ਹੈ ਉਹਦਾ ਵਧੀਆ ਰਿਜ਼ਲਟ ਸਾਨੂੰ ਆਊਗਾ ਜ਼ਰੂਰ। ਸਾਡੇ ਕਿਰਾਇਆ ਵੀ ਦੇਣਗੇ ਤੇ ਮੰਡੀ ਨੂੰ ਖਾਲੀ ਵੀ ਕਰਨਗੇ।
ਉਧਰ ਇਸ ਮਾਮਲੇ ਦੇ ਵਿੱਚ ਜਦੋਂ PTC news ਦੇ ਵੱਲੋਂ ਸਰਕਾਰੀ ਪੈਸੇ ਦੀ ਹੋਈ ਇਸ ਬਰਬਾਦੀ ਬਾਰੇ ਪੰਜਾਬ ਹੈਲਥ ਕਾਰਪੋਰੇਸ਼ਨ ਦੀ ਡਾਇਰੈਕਟਰ ਦੇ ਨਾਲ ਵਾਰ-ਵਾਰ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮਿਲੇ, ਜਾਂ ਫਿਰ ਸ਼ਾਇਦ ਉਹ ਮਿਲਣਾ ਨਹੀਂ ਚਾਹੁੰਦੇ, ਜਾਂ ਫਿਰ ਉਹ ਸਿਹਤ ਮਹਿਕਮੇ ਦੀ ਇਸ ਨਲਾਇਕੀ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਪਿਛਲੇ 2 ਤੋਂ 3 ਦਿਨ ਤੋਂ ਲਗਾਤਾਰ ਹੈਲਥ ਡਿਪਾਰਟਮੈਂਟ ਦੇ ਵਿੱਚ ਚੱਕਰ ਕੱਟ ਰਹੇ ਹਾਂ ਤਾਂ ਕਿ ਡਾਇਰੈਕਟਰ ਸਾਹਿਬ ਨਾਲ ਮਿਲਿਆ ਜਾਵੇ ਤੇ ਪਤਾ ਲੱਗੇ ਕਿ ਦਵਾਈਆਂ ਉੱਥੇ ਕਿਉਂ ਰੱਖੀਆਂ ਗਈਆਂ ਨੇ, ਸੱਚ ਕੀ ਹੈ ਤੇ ਕਿਰਾਇਆ ਕਿੰਨਾ ਕੁ ਪੈਂਡਿੰਗ ਆ। ਪਰ ਕਦੇ ਮੈਡਮ ਮੀਟਿੰਗ 'ਚ ਹੁੰਦੇ ਨੇ ਤੇ ਕਦੇ ਮਿਲਦੇ ਹੀ ਨਹੀਂ ਤੇ ਬਾਹਰੋਂ ਹੀ ਵਾਪਸ ਮੋੜ ਦਿੰਦੇ ਆ, ਤੇ ਸਾਫ਼ ਹੈ ਕਿ ਇਹ ਜਵਾਬ ਨਹੀਂ ਦੇਣਾ ਚਾਹੁੰਦੇ, ਅਸਲ 'ਚ ਸੱਚਾਈ ਹੈ ਕੀ ਹੈ।
ਸੋ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਦਾਅਵੇ ਕਰਕੇ ਸੱਤਾ ਦੇ ਵਿੱਚ ਆਈ aam aadmi party ਦੇ ਰਾਜ 'ਚ ਇਸ ਤਰ੍ਹਾਂ ਕਰੋੜਾਂ ਰੁਪਏ ਦੀਆਂ ਦਵਾਈਆਂ ਅਤੇ ਹੋਰ ਸਮਾਨ ਖਰਾਬ ਹੋਣਾ ਸਰਕਾਰ ਦੀ ਮਾੜੀ ਕਾਰਗੁਜ਼ਾਰੀ, ਨਲਾਇਕੀ ਅਤੇ ਬਦ ਇੰਤਜ਼ਾਮੀ ਨੂੰ ਬਿਆਨ ਕਰ ਰਿਹਾ ਹੈ।
ਲਗਾਤਾਰ ਮੰਡੀ ਬੋਰਡ ਹੈਲਥ ਮਿਸ਼ਨ ਨੂੰ ਸੰਪਰਕ ਕਰ ਰਿਹਾ ਹੈ, ਪਰ ਕਿਰਾਇਆ ਦੇਣ ਦਾ ਕੋਈ ਜਵਾਬ ਨਹੀਂ ਆ ਰਿਹਾ। ਹਾਲਾਂਕਿ ਬਹੁਤ ਸਾਰੇ ਅਧਿਕਾਰੀ ਇਸ 'ਤੇ ਚੁੱਪੀ ਵੱਟੇ ਬੈਠੇ ਨੇ, ਪਰ ਇੱਥੇ ਜਿਹੜਾ ਸਮਾਨ ਇਹ ਪਿਆ ਏ, ਆਮ ਲੋਕਾਂ ਦੇ ਪੈਸੇ ਦਾ, ਆਮ ਲੋਕਾਂ ਦੀ ਪੂੰਜੀ ਦਾ ਏ ਉਹ ਸਮਾਨ ਆ। ਜੇਕਰ ਹਸਪਤਾਲ 'ਚ ਪਹੁੰਚਦਾ ਤਾਂ ਲੋਕਾਂ ਨੂੰ ਵੱਡੀ ਰਾਹਤ ਮਿਲਣੀ ਸੀ, ਪਰ ਇਹ ਸਮਾਨ ਇੱਥੇ ਹੀ ਪਿਆ ਕੰਡਮ ਹੁੰਦਾ ਜਾ ਰਿਹਾ ਹੈ, ਐਕਸਪਾਇਰ ਹੁੰਦਾ ਜਾ ਰਿਹਾ, ਖਤਮ ਹੁੰਦਾ ਜਾ ਰਿਹਾ, ਜਿਸ ਵੱਲ ਨਾ ਤਾਂ ਪੰਜਾਬ ਸਰਕਾਰ ਧਿਆਨ ਦੇ ਰਹੀ ਹੈ, ਨਾ ਹੀ ਪੰਜਾਬ ਹੈਲਥ ਮਿਸ਼ਨ ਧਿਆਨ ਦੇ ਰਿਹਾ ਹੈ। ਲੋੜ ਹੈ ਕਿ ਅਜਿਹੀਆਂ ਦਵਾਈਆਂ ਨੂੰ ਸਹੀ ਟਾਈਮ ਤੇ ਲੋਕਾਂ ਤੱਕ ਪਹੁੰਚਾਉਣ ਤਾਂ ਜੋ ਉਹਨਾਂ ਦੀ ਵੀ ਮਦਦ ਹੋ ਸਕੇ ਤੇ ਸਮਾਨ ਸਹੀ ਟਿਕਾਣੇ ਵੀ ਲੱਗ ਸਕੇ, ਪਰ ਇਸ ਉੱਤੇ ਸਭ ਨੇ ਚੁੱਪ ਹੀ ਰੱਖੀ ਹੋਈ ਹੈ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.